ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਗਏ ਹੋਏ ਹਾਂ ਅਗਲੇ ਤਲਵੰਡੀ, ਕਰ ਰਹੇ ਫਿਲਮ ਸ਼ੂਟ।
ਹਾਂ ਹਾਂ
ਹੈਲੋ,
ਹਾਂਜੀ।
ਬੋਲਤਾ
ਯਾਰ ਕੀ ਹੋ ਰਿਹਾ ਹੈਗਾ? ਹਾਂ।
ਕੀ ਹੋ ਰਿਹਾ?
ਕਰਤਾ ਸਕੂਲ ਦਾ ਕੰਮ। ਕਿੰਨਾ ਕੁ ਰਹਿ ਗਿਆ?
ਤੁਹਾਨੂੰ ਖੋਲਣ ਨਹੀਂ ਦਿੱਤੀਆਂ ਸੀ, ਤੁਹਾਨੂੰ ਖੋਲਣ ਨਹੀਂ ਦਿੱਤੀਆਂ ਸੀ।
ਇਹਨੂੰ ਗੋਲੀ ਦੇ ਰਾਵਣ ਬੁਖਾਰ ਦੀ, ਲਵਲੀ।
ਹੈਗੀ ਆ ਬੁਖਾਰ ਦੀ ਗੋਲੀ ਪਈ ਆ ਘਰੇ, ਲੈ ਕੇ ਦਿਓ।
ਹਾਂ ਲਵਲੀ, ਇਹਨੂੰ ਬੁਖਾਰ ਦੀ ਗੋਲੀ ਦੇ।
ਹੂੰ।
ਲੈ
ਫਰਿੱਜ ਦੇ ਫਰਿੱਜ ਦੇ ਉੱਪਰ ਪਈ
ਤੱਤਾ ਪਾਣੀ ਕਰਕੇ ਲਿਆ ਵੀ।
ਇੱਧਰ ਹਰਸ਼ ਕੌਰ ਹੋ ਚੁੱਕੀ ਸੈੱਟ ਤੇ ਬਿਮਾਰ, ਗਲਾ ਵੀ ਦੁਖ ਰਿਹਾ
ਆ।
ਬਹੁਤ ਚਿਰ ਦੀ ਆ ਸੈੱਟ ਤੇ ਨਹੀਂ, ਸੈੱਟ ਤੋਂ ਪਹਿਲਾਂ।
ਹੈ, ਪਰ ਅੱਜ ਰਿਪੋਰਟਾਂ ਆਈਆਂ, ਟਾਈਫਾਇਡ ਆ ਗਿਆ ਰਿਪੋਰਟਾਂ 'ਚ।
ਐਂ ਬਣੂਗੀ ਸੀਨ ਜਿਵੇਂ ਮੈਂ ਬਣਾ ਰਹੀ
ਹਾਂ ਬਸ ਘੈਂਟ ਸੀ।
ਆ ਡਾਇਲੌਗ ਦੇਖੋ ਇਹਨਾਂ ਦਾ।
ਹਾਂ, ਘੈਂਟ ਆ।
ਮੇਰੀ ਗੱਲ ਸੁਣੋ, ਓਹੋ ਕੀ ਹੁੰਦਾ,
ਸਕੂਲ ਦਾ ਕੰਮ
ਕੀ ਹੋ ਜਾਂਦਾ ਇਹਨੂੰ?
ਹੂੰ।
ਪੱਗ 'ਚ ਸੋਹਣਾ ਲੱਗਦਾ ਮੈਂ ਹਨਾ ਮੰਮੀ?
ਹਾਂ ਭੈਣੇ।
ਦੇਖਾ ਉਰੇ ਫੜਾ ਦੇਖਾ। ਇਹ ਨਹੀਂ, ਇਹ ਨਹੀਂ ਯਾਰ, ਦੂਜੀ
ਜਿਹੜਾ ਮੈਂ ਸੀਨ ਬਣਾ।
ਹਾਂ, ਬੜਾ ਸੋਹਣਾ ਸੀ ਮਾਸੀ।
ਲਿਆ।
ਇਹ ਨੇ ਨੇ ਹਰੀ ਜੀ।
ਮਾਸੀ ਮੰਨ ਨਾ ਬੜਾ ਘੈਂਟ ਆ, ਪੂਰਾ
ਨਾ ਨਾ ਨਾ, ਇਹ ਨਹੀਂ।
ਹਾਂ, ਕਿੱਥੇ
ਸੀਰੀਅਸ ਲੱਗਦਾ।
ਹਾਂ ਹੈ।
ਜਿਵੇਂ ਭੱਜ ਵੀਰੇ ਤੂੰ
ਯਾਰ ਇੱਕ ਸੀਨਾ ਕੱਢ ਲਓ ਯਾਰ, ਕਿਉਂ ਲੇਟ ਹੋਏ ਹੋ?
ਵੀਰੇ, ਮੈਨੂੰ ਪਤਾ ਹੀ ਨਹੀਂ
ਆ ਰੱਖਣ ਦੇ।
ਹੈ
ਸੀਗਾ ਵੀ ਕਦੇ ਮੈਂ ਮੇਰੇ ਵੀਰੇ ਦਾ ਮੂੰਹ ਵੀ ਦੇਖ ਲੂੰਗੀ।
ਇੱਕ ਸੀਨਾ ਮੈਂ ਕੱਢ ਲਓ,
ਜਿਹੜੀ ਮੈਥੋਂ ਗ- ਹਾਸੀ ਨਾ, ਜਿਹੜੀ ਮੈਥੋਂ ਗਲਤੀ ਹੋਈ ਆ ਨਾ,
ਫੀਲ ਫੀਲ that
ਤੂੰ ਇੱਧਰ ਦੇਖ।
ਉਹ ਗਲਤੀ ਮੇਰੇ ਮਾਫ ਕਰਨ ਦੇ ਕਾਬਿਲ ਨਹੀਂ ਸੀ,
ਲਵਲੀ ਪਾਣੀ ਲਾ ਲੈ।
ਹੂੰ।
ਪਰ ਤੂੰ ਮੇਰੀ ਗਲਤੀ ਮਾਫ ਕਰਤੀ ਨਾ, ਮੇਰੇ ਕੋਲੇ ਆ ਗਿਆ, ਮੈਨੂੰ ਇੰਨਾ ਹੀ ਬਹੁਤ ਸੀ।
ਹੂੰ।
ਲੋ ਜੀ, ਸੀਨ ਸਮਝਾ ਰਹੇ ਆ।
ਤੇ ਤੂੰ ਮੁੜ ਕੇ ਕਹਿੰਦਾ, ਲੈ ਭੈਣੇ, ਆਉਂਦਾ ਕਿਵੇਂ ਨਾ, ਆ ਲੈ ਤੇਰਾ ਸੰਧਾਰਾ, ਲੈ ਨਾ ਤੂੰ ਮੇਰੀ ਛੋਟੀ ਭੈਣ ਹੈਗੀ।
ਹੂੰ। ਹੂੰ।
ਤੇ ਲੈ ਹੁਣ ਸਾਰੀਆਂ ਗੱਲਾਂ ਤੂੰ ਖੜਾ ਕੇ
ਨਾਲੇ ਕਾਲੇ ਵੀਰੇ।
ਮੈਂ ਤੇਰੀ ਨਲੀ ਪੂੰਝਦਾ ਰਹਿਣਾ ਛੋਟੀ।
ਕਰਾਉਣੀਆਂ ਨੇ ਕਿ ਮੈਨੂੰ ਕਿਤੇ ਘੁਮਾਉਣਾ ਵੀ ਆ।
ਬੈਟਰੀ ਲੋ।
ਉੱਥੋਂ ਬੈਠ ਕੇ
ਬੈਟਰੀ ਲਾ ਕੇ ਚਾਰਜ ਲਾ।
ਬੈਠ ਕੇ
ਬਾਈ ਪਹਿਲਾਂ ਸੀਨ ਨੂੰ ਪੂਰਾ ਸਮਝ ਲੈ ਲਾ, ਬੈਟਰੀ ਲਾ ਦੇ।
ਲਾਈ ਦਾ ਚਾਰਜ ਮੈਂ।
ਬੈਟਰੀ ਲਾ ਲਓ, ਚਾਰਜ ਲਾ ਲਓ।
ਬੈਠਣ ਤੋਂ ਬਾਅਦ ਬੈਠਣ ਤੋਂ ਬਾਅਦ
ਹੈਨਾ ਬੈਟਰੀ ਯਾਰ ਕਿਹੜਾ
ਬੈਟਰੀ ਨਹੀਂ, ਚਾਰਜ ਲਾ ਲਓ।
ਇਹ ਕਹੂਗੀ, ਹਰਸ਼ ਕਹੂਗੀ, ਮੰਮੀ ਤੇ ਪਾਪਾ ਕਿਵੇਂ ਨੇ? ਉਹਨਾਂ ਨੇ ਮੈਨੂੰ ਮਾਫ ਤਾਂ ਕਰਤਾ।
ਸਕੂਲ ਦਾ ਕੰਮ। ਓਏ ਤੁਸੀਂ ਮਾੜਾ ਜਿਹਾ ਮੈਡਮ ਨੂੰ ਫੋਨ ਲਾਓ।
Thank you ਜੀ।
ਹਾਂ, ਜੇ ਭੈਣੇ ਮਾਫ ਕੀਤਾ ਸੀ ਨਾ, ਤਾਂ ਤਾਂ ਮੈਂ ਇੱਥੇ ਆ ਗਿਆ।
ਲਵਲੀ ਲਾਈ ਪੁੱਤ, ਕੋਈ ਨਾ ਐ ਗੱਲ ਕਰੀ।
ਹੂੰ।
ਲੈ ਤੂੰ ਉਹਨਾਂ ਦੀ ਟੈਨਸ਼ਨ ਨਾ ਕਰ, ਜਦੋਂ ਤੇਰਾ ਭਰਾ ਬੈਠਾ ਹੈਗਾ।
ਗੋਲੀ ਲੰਘ ਗਈ।
ਹਾਂ।
ਹੈ।
ਉਹ ਵਿਕਸ ਦੀ ਗੋਲੀ ਲੈ ਕੇ ਪਾਣੀ ਠੰਡਾ ਠੰਡਾ ਲੱਗਦਾ ਨਾ।
ਤੇ ਹੋਰ ਸਾਰੇ ਤੇਰੇ ਤੇਰਾ ਪਰਿਵਾਰ ਸਾਰਾ ਠੀਕ ਤਾਂ ਹੈਗਾ?
ਹੂੰ
ਹੂੰ।
ਤੇਰੀ ਇੱਜ਼ਤ ਤਾਂ ਕਰਦੇ ਨੇ?
ਹੂੰ।
ਹਾਂ ਹਾਂ ਵੀਰੇ, ਹਾਂ ਹਾਂ
ਤੇਰੇ ਖੁਸ਼ ਤਾਂ ਹੈਗੇ ਹਾਂ।
ਕੰਮ ਨਹੀਂ ਕਰਿਆ ਸਕੂਲ ਦਾ ਓਏ
ਇੱਥੇ ਰੱਖੇ ਨੇ ਬਥੇਰੀਆਂ, ਪਰ ਨਾ ਤੇਰੀ
ਹੈ? ਬੋਲੋ।
ਲਵਲੀ ਪੁੱਤ ਲਾ ਲਓ ਮੈਡਮਾਂ ਜੀ ਨੂੰ ਫੋਨ ਮਾੜਾ ਜਿਹਾ, ਉਹਨਾਂ ਨੂੰ ਕਹਿ ਦੋ।
ਚੱਲਦੇ ਚੱਲਦੇ ਜੇ ਮੈਂ ਆਉਂਦਾ ਨਾ ਭੱਜ ਕੇ ਨਾ ਗਿਆ ਕਰਾਉਂਦੀ ਨਾ, ਪਰ ਕਦੇ ਇਹੋ ਜਿਹੀਆਂ ਗੱਲਾਂ ਸਾਡੇ ਤਾਂਹੀਓ ਨਹੀਂ
ਡੈਡੀ, ਇਹਨੂੰ ਤਿੰਨ ਪੈਨਸਲਾਂ ਦਿੱਤੀਆਂ, ਇੱਕ ਛੱਡੋ।
ਨਹੀਂ। ਹੂੰ।
ਐਵੇਂ ਦੇ ਸੀਨ ਬਣਾਓ ਜਿਹਦੇ
ਹਾਂ,
ਪਾਣੀ ਕਿੰਨਾ ਠੰਡਾ ਲੱਗਦਾ ਨਾ।
ਚੱਲਦੀ ਚੀਜ਼ ਪੂਰੀ ਆਵੇ ਜਿਹਨਾਂ ਤੇ।
ਸਹੀ ਗੱਲ ਹੈ, ਇਹ ਸੀਨ ਬਣਾਓ, ਸਹੀ ਗੱਲ ਹੈ।
ਲੈ ਕਹਿੰਦੇ ਸਹੀ ਗੱਲ ਆ, ਤੂੰ ਵੀ ਬਣਾ।
ਸਾਰੇ ਡਾਇਲੋਗ ਪ੍ਰੋਪਰ ਤੇਰੇ
ਉਹਨੂੰ ਕਹਿੰਦੇ ਆ
ਹੈਂ।
ਨੇ,
ਅਰਸ਼ ਤੇਰੇ ਨੇ। ਅੱਜ ਐਂ ਕਿਹਾ ਮਾਸੀ ਨੇ।
ਤਾਂ ਹੀ ਇਹ ਐਂਡ ਵਾਲੇ ਚਾਲ
ਪੀਪਾ ਡਿੱਗਿਆ ਸੰਧਾਰੇ ਵਾਲਾ।
ਤੇ ਮੈਂ ਦੱਸਦਾ ਮਾਸੀ ਨੇ ਕਿਵੇਂ ਕਿਹਾ ਮੈਨੂੰ ਹੁਣ ਤੇਰੇ ਬਾਰੇ ਵੀ ਤੂੰ ਕੀ ਬੋਲਦਾ ਵੀਰੇ ਮੈਨੂੰ ਮਾਫ ਤਾਂ ਕਰਤਾ ਮਾਂ ਪਿਓ ਨੇ।
ਪਾਉਣੀ ਆ।
ਮੈਂ ਉਹਦੀ ਭੈਣ ਨੂੰ ਡਾਇਲੋਗ ਸਮਝਾ ਰਿਹਾ, ਕਾਲਾ ਸਿੰਘ ਕਮਾਨ।
ਬਾਈ।
ਵੀਰੇ, ਵੀ ਤੂੰ ਵੀ ਮੇਰੇ ਕੋਲ ਕਿਉਂ ਲੈਤਾ ਨਹੀਂ, ਮੈਂ ਤੇਰੇ ਕੋਲ ਨਾ ਆਉਂਗਾ ਤਾਂ ਹੋਰ ਕਿੱਥੇ ਜਾਊਂਗਾ, ਹਨਾ?
ਹਾਂ। ਤੂੰ ਆਪਦੇ ਆਪ ਤੇ ਬੋਲ। ਹਾਂ।
ਹਾਂ,
ਤੇ ਆਪਦੇ ਆਪਦੇ ਇਕੱਲੇ ਬੋਲਿਆ ਨਹੀਂ ਫਿਰ ਤਾਂ ਫਿਰ ਮੈਂ ਕਹੂੰਗੀ ਵੀ ਵੀਰੇ ਜਿੱਡੀ ਵੱਡੀ ਮੈਂ ਗਲਤੀ ਕਰੀ ਸੀਗੀ, ਮੈਂ ਮਾਫੀ
ਹੂੰ।
ਮੈਨੂੰ ਲੱਗਦਾ ਨਹੀਂ ਤੁਸੀਂ ਆਵੋਗੇ।
ਮੰਗਦਾ ਤੁਹਾਨੂੰ ਸੀਗੇ, ਤੇ ਇਹਦਾ ਤੇਰਾ ਦਿਲ ਬਹੁਤ ਵੱਡਾ ਹੈ ਵੀ ਜਿਹੜਾ ਤੂੰ ਮੈਨੂੰ ਮਾਫ ਕਰਤਾ।
ਹੂੰ ਹੂੰ ਹੂੰ।
ਮੈਂ ਆਪੇ ਬੋਲ ਦੂੰਗੀ ਆਪਦਾ ਡਾਇਲੋਗ,
ਰੋਣ
ਹਾਂ,
ਟੈਨਸ਼ਨ ਨਾ
ਡਾਇਲੋਗ ਅੱਖਾਂ 'ਚ ਹੰਝੂ ਲਿਆਉਣੇ ਨੇ।
ਤੂੰ ਤਾਂ ਆਪੇ ਬੋਲ ਕੋਈ ਨਹੀਂ।
ਅੰਜੂ ਨਹੀਂ ਆਉਂਦੇ ਮੇਰੇ,
ਅੰਜੂ ਅੰਜੂ
ਦੂਜੇ
ਬਿਮਾਰ।
ਲੈ ਆਈ ਹੰਝੂ, ਅੱਜ ਤਾਂ ਹਰਸ਼ ਲੈ ਆਈ ਯਾਰ।
ਲਾ ਲਾ, ਦੂਜੇ ਲਾ ਲਾ ਪਾਣੀ ਵਾਲੇ, ਦੂਜੇ ਪਾਣੀ ਵਾਲੇ।
ਅੰਜੂ ਨਹੀਂ ਆਉਂਦੇ ਮੇਰੇ।
ਚੱਲ ਕੋਈ ਨਹੀਂ,
ਆ ਤਾਂ ਰਹੇ ਅੰਜੂ ਤਾਂ
ਮੈਂ ਥੱਪੜ ਨਾ ਮਾਰਾਂ ਇੱਕ।
ਅੰਜੇ ਲਿਆਉਣੀ ਜ਼ਰੂਰੀ ਨਹੀਂ ਚਾਹੀਦੀ, ਚੱਲ ਕੋਈ ਨਹੀਂ।
ਬਿਮਾਰ ਹੋ ਰਹੀ ਆ ਵਿਚਾਰੀ।
ਰੌਣਕ ਮਿੱਠੀ ਤਾਂ ਉਹੀ ਹੋ ਰਹੀ ਆ, ਲਿਆਉਣ ਦੀ ਲੋੜ ਨਹੀਂ।
ਇਹ ਫਾਰਮਿਟੀ ਨਹੀਂ ਵੀਡੀਓ ਦੇ ਵੀਡੀਓ 'ਚ ਜਾਨ ਪਾਉਣੀ ਹੈ ਸੀਨ 'ਚ।
ਹਾਂ, ਰੌਣਕ ਹੀ ਰਹੇ। ਫੇਰ ਕਹੂੰ ਮੈਂ ਉਹ ਮਾੜਾ ਮਾਫ ਕਰੋ, ਬਸ ਹੁੰਦੀ ਆ ਭੈਣੇ।
ਰੌਣਕ ਕਰੀ ਉਹ ਤਾਂ ਗਈਆਂ ਤੂੰ।
ਅੱਖਾਂ 'ਚ ਪਾਣੀ ਮੇਰੇ ਆਉਂਦਾ ਹੀ ਨਹੀਂ।
ਸੁੱਤੇ ਤੇ ਚੱਲ ਯਾਰ, ਨਾ ਆਉਣ ਦੇ ਤੇ ਪਾਣੀ ਲਿਆ ਕੇ ਭੈਣੀ ਪੀਣਾ ਦੱਸ।
ਚਲੋ ਫਿਰ ਸੀਨ ਕਰੋ ਯਾਰ। ਐਂ ਤਾਂ ਕਦੋਂ।
ਸਰੰਜ ਨਾਲੋਂ ਦੂਰੋਂ ਮਾਰ ਦਿਆਂਗੇ। ਸਰੰਜ ਪਈ ਆ?
ਭਾਈ ਪਾਣੀ ਲਿਆ ਕੇ ਤੇ ਕਣਕਾਂ ਨੂੰ
ਚਲੋ
ਇਹ ਗੱਲ ਸਹੀ ਹੈ, ਜਿਹਦੇ ਅੱਖਾਂ 'ਚ ਹੰਝੂ ਆਉਂਦੇ ਨੇ ਨਾ, ਉਹ ਵੀਡੀਓ ਹੀ ਨਹੀਂ ਹੁੰਦੀ।
ਕੋਈ ਗੱਲ ਨਹੀਂ, ਬਿਨਾ ਆਪਾਂ ਅੱਖਾਂ ਤੋਂ ਹੰਝੂ ਕਰ ਦਿੰਦੇ। ਚਲੋ ਆਜੋ
ਹਰਸਨ ਉਹ ਹਰਸ਼ ਉਹ ਨਹੀਂ ਸੀਗੀ ਵਿਸ਼ਾਲੀ ਉੱਤੇ ਆਈ ਆ, ਜਦੋਂ ਉਹਨੂੰ ਮੈਂ ਸੰਧਾਰਾ ਦੇਣ
ਗੰਡਾ ਪਾ ਬੂਟਾ ਜੇ।
ਬਾਈ ਸੰਦੀਪ, ਚਲੋ।
ਆਉਣੀ ਆ ਹੈ, ਉਹ ਐਵੇਂ ਕਰਦੀ ਹੁੰਦੀ ਆ
ਜ਼ਿੰਦਗੀ ਦਾ ਸਮਾਂ ਖਰਾਬ ਨਾ ਕਰ।
ਫੋਨ ਚਾਰਜਿੰਗ ਤੇ ਹੈਗਾ, ਡਾਊਨ ਹੋ ਗਿਆ।
ਦੇਖੀ।
ਐਕਟਿੰਗ ਬੜੀ ਜ਼ਬਰਦਸਤ ਸੀ ਸਾਰਿਆਂ ਦੀ।
ਅੱਛਾ, ਡਾਊਨ ਹੋ ਗਿਆ।
ਹੈਲੋ, ਜਦੋਂ ਸੰਧਾਰਾ ਦੇਣ ਮੈਂ ਆਉਣੀ ਹੈਗੀ ਹੈ, ਉਦੋਂ ਬਾਅਦ ਮੈਂ
ਹੂੰ।
ਲੱਤ ਜੀ ਕਾਹਤੋਂ ਮਾਰੀ ਜਾਂਦੇ ਹੋ?
ਗੈਪ ਗੈਪ ਹੋ ਜਾਂਦੀ ਆ। ਜਦੋਂ ਗੈਪ ਹੋ ਜਾਂਦੀ ਆ, ਇਹ ਚੱਪਲ ਲੈਣ ਵਾਲੀ ਆ ਬਸ, ਜਿਹਦੇ ਤੇ ਜਿਹਨੇ ਨਾ ਸੀਨ ਕੱਢਿਆ ਉਹਦੇ।
ਓਏ ਉਹਨੇ ਕੁੱਤਾ ਇਹ ਮਿੱਟੀ ਕੱਢਦਾ ਹੁੰਦਾ ਏ।
ਜਿੰਨਾਂ ਦਾ ਬਈ ਸੀਨ ਆ, ਸਾਰੇ ਜਣੇ ਧਿਆਨ ਨਾਲ ਸੁਣੋ, ਇੱਕ ਟੇਕ 'ਚ ਹੀ ਹੋਣਾ ਚਾਹੀਦਾ। ਵਨ ਲਾਸਟ ਸੀਨ ਆ, ਸੀਰੀਅਸ ਹੋ ਕੇ ਕੱਢਣਾ।
ਲਾਟ ਸੀਨ ਆ ਬਈ, ਠੀਕ ਆ।
ਜਿਹੜਾ ਵੀ ਹੱਸਿਆ ਬਈ ਉਹਨੂੰ ਸਜ਼ਾ, ਜਿਹੜਾ ਵੀ
ਪਾਤਰ ਹੋ ਰਹੇ ਨੇ ਬਿਮਾਰ ਸਾਰੇ।
ਸੰਦੀਪ
ਹੱਸਿਆ ਉਹਨੂੰ ਸਜ਼ਾ ਮਿਲੂਗੀ, ਗੱਲ ਖਤਮ।
ਆ ਨੋਟੀ ਕੀ ਕਹਿੰਦਾ ਸੀ?
ਉਹ ਤਾਂ ਵੈਸੇ ਲਾ ਲਿਆ, ਕਹਿੰਦਾ ਕਿਵੇਂ ਆ, ਵਧੀਆ।
ਨੋਟੀ ਨੂੰ ਫਿਰ ਸੱਦਾਂਗੇ,
ਕਦੋਂ?
ਤੈਨੂੰ ਪਤਾ ਕੱਲ ਨੂੰ ਸੱਦ ਲੈਂਦੇ।
ਨੋਟੀ ਦੀ ਐਕਟਿੰਗ ਵੀ ਘੈਂਟ ਆ, ਬਾਹਲਾ ਘੈਂਟ ਬੋਲਦਾ ਵਾ, ਦਬਕੇ ਨਾਲ ਬੋਲਦਾ।
ਘੈਂਟ ਆ।
ਚਲੋ ਹੁਣ
ਮੈਨੂੰ ਕਹਿੰਦਾ ਭੈਣੇ ਮੈਂ ਤੇਰੇ ਤੋਂ ਵੀਡੀਓ ਕਢਾ
ਇਹ ਤਾਂ ਕਹਿੰਦੀ ਕੱਲ ਨੂੰ, ਅੱਜ ਕਹਿੰਦੀ ਤਿੰਨ ਵਜੇ ਜਾਣਾ ਮੈਂ।
ਹੈ।
ਹਾਂ,
ਉਹਨੂੰ ਪ੍ਰੀਤ ਨੂੰ ਕਹਿ ਦਿੰਦੇ, ਫਿਰ ਕੱਲ ਕੁ ਨੂੰ ਉਹਦੀ ਵੀਡੀਓ ਕਢਾ ਦਿੰਦੇ।
ਮੈਨੂੰ ਨੀ ਪਤਾ।
ਕੱਲ ਨੂੰ ਕੱਢਾਂਗੇ ਆਪਾਂ, ਕੀ ਦਾ ਜੇ ਨਾ ਜਾਈਏ, ਕੀ ਪਤਾ ਜੀ।
ਹੈਲੋ,
ਜੇ ਅਸੀਂ ਨਾ ਕੀ ਪਤਾ ਕੱਢਾਂਗੇ।
ਹਾਂ।
ਕਿੱਥੇ ਕਰਨੀ ਹੈਗੀ ਉਹ ਫਿਲਮ ਕੱਢੀ ਜਾਂਦੀ
ਇਹ ਜਾਊਗੀ।
ਕੌਣ ਫਿਰ ਅੱਗੇ ਅੱਗੇ ਆਪਾਂ
ਹੈ, ਟਾਈਮ ਨਹੀਂ। ਕਿਹਨੇ ਕਿਹਾ ਘਰੇ ਆਈ?
ਅੱਗੇ ਆਪਾਂ ਕੱਢਦੇ ਨਹੀਂ ਹੁੰਦੇ।
ਮੈਂ ਇਹ ਕਿਹਾ ਸੀ ਮੈਂ ਸ਼ੂਟ ਤੇ ਆਈ।